ਗਵਾਇ ਦੂਰੋਂ ਚੱਲ ਕੈ ਮਤ ਕੀ ਤੂੰ ਸਰਣਾਇ ਜਿਓ ਮੈਂ ਅਸਰ ਰਖੀ ਚਿਤ ਮੈਂ ਮੇਰਾ ਸਭੋਂ ਦੁੱਖ ਗਵਾਇ ਜਿਓ ਹਮੇ ਆਵ ਕੁਣ ਭਰੇ ਇੱਕ ਗੁਣ ਨਾਹੀ ਅਮਰਤ ਛਾੜ ਬਿਖੈ ਬਿਖ ਖਾਈ ਮਾਇਆ ਮੋ ਪਰਮ ਪੈ ਭੁੱਲੇ ਸਤਦਾਰਾ ਸੋ ਪ੍ਰੀਤ ਲਗਾਈ ਇਕ ਉਤਮ ਪੰਥ ਸੁਨਿਓ ਗੁਰ ਸੰਗਤ ਤਹ ਮਿਲੰਤ ਜਮਤਰਾਸ ਮਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰੂ ਰਾਮਦਾਸ ਰਾ ਕੋ ਸਰਣਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਤਨਸਰੀ ਮਹੰਲਾਪ ਨਿਵਾ ਮੇਰਾ ਲਾਗੋ ਰਾਮ ਸੋਹੇਤ ਸਤਿਗੁਰ ਮੇਰਾ ਸਦਾ ਸਹਾਈ ਜਿਨ ਦੁੱਖ ਕਾ ਕਟਿਆ ਕੀਤ ਰਹਾਉ ਮੇਰਾ ਲਾਗੋ ਰਾਮ ਸੋਹੇਤ ਸਤਿਗੁਰ ਮੇਰਾ ਸਦਾ ਸਹਾਈ ਜਿਨ ਦੁੱਖ ਕਾ ਕਟਿਆ ਕੀਤ ਰਹਾਉ ਆਤ ਦੇ ਰੱਖਿਓ ਆਪਣਾ ਕਰ ਬਿਰਥਾ ਸਗਲ ਮਟਾਈ ਨਿੰਦਗ ਕੇ ਮੁਖ ਕਾਲੇ ਕੀਨੇ ਜਨ ਕਾ ਆਪ ਸਹਾਈ ਸਚਾ ਸਹਬ ਹੋਆ ਰਖਵੱਲਾ ਰਾਖ ਲੀਏ ਕੰਠ ਲਾਏ ਨੇ ਰਪੋਪੇ ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ ਸੱਚਾ ਸਹਬ ਹੋਆ ਰਖਵੰਨਾ ਰਾਖ ਲੀਏ ਗੰਠ ਲਾਏ ਨੇ ਰਪੋਪੇ ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Satnam, Satnam, Satnam.